ਸ਼੍ਰੀ ਦਰਬਾਰ ਸਾਹਿਬ ਨੂੰ ਜਾਣ ਵਾਲੀ ਮੁੱਖ ਸੜਕ, ਜਿਹੜੀ ਸੁਲਤਾਨਵਿੰਡ ਗੇਟ ਤੋਂ ਲੈ ਕੇ ਸ਼੍ਰੀ ਦਰਬਾਰ ਸਾਹਿਬ ਸਰਾਂ ਤੱਕ ਜਾਂਦੀ ਹੈ, ਸ਼ਰਧਾਲੂਆਂ ਦੇ ਵਹੀਕਲ, ਸ਼੍ਰੋਮਣੀ ਕਮੇਟੀ ਦੀਆਂ ਗੱਡੀਆਂ ਤੇ ਲੰਗਰ ਲਈ ਰਸਦਾਂ ਲੈ ਕੇ ਆਉਣ ਵਾਲੇ ਵਹੀਕਲ ਇਸ ਰਸਤੇ ਰਾਹੀਂ ਦਰਬਾਰ ਸਾਹਿਬ ਜਾਂਦੇ ਹਨ। ਪਰ ਸੁਲਤਾਨਵਿੰਡ ਗੇਟ ਤੋਂ ਲੰਘ ਕੇ ਅੱਗੇ ਕਹੀਆਂ ਵਾਲੇ ਬਾਜ਼ਾਰ ਰਾਹੀਂ ਲੰਘਦੇ ਹਨ ਤਾਂ ਅੱਗੇ ਸੜਕ ਦੇ ਵਿਚਕਾਰ ਬਿਜਲੀ ਦੇ ਖੰਭੇ ਹੋਣ ਕਰਕੇ ਉਹਨਾਂ ਨੂੰ ਬਹੁਤ ਮੁਸ਼ਕਿਲ ਆਉਂਦੀ ਹੈ, ਜਿਸ ਕਾਰਨ ਵੱਡਾ ਜਾਮ ਅਕਸਰ ਲੱਗਾ ਰਹਿੰਦਾ ਹੈ। ਲੋਕ ਬਹੁਤ ਪਰੇਸ਼ਾਨ ਹਨ। ਉਹਨਾਂ ਲੋਕਾਂ ਤੇ ਇਲਾਕਾ ਨਿਵਾਸੀਆਂ ਨੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਅਪੀਲ ਕੀਤੀ ਹੈ ਕਿ ਇਸ ਸੜਕ ਦਾ ਮਸਲਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ, ਜਿਸ ਕਾਰਨ ਲੋਕਾਂ ਨੂੰ ਵੱਡੇ ਵੱਡੇ ਲੱਗ ਰਹੇ ਜਾਮਾਂ ਤੋਂ ਛੁਟਕਾਰਾ ਮਿਲੇ।
Fastway ਵੇਖ ਰਹੇ ਮੇਰੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਮੈਂ ਅਮਰੀਕ ਸਿੰਘ ਵੱਲਾ। ਅੱਜ ਅਸੀਂ ਆਏ ਹਾਂ ਇੱਕ ਰੁਝੇਵਿਆਂ ਭਰੀ ਸੜਕ ਜਿਹੜੀ ਦਰਬਾਰ ਸਾਹਿਬ ਨੂੰ ਜਾਂਦੀ ਹੈ। ਇਹ ਮੁੱਖ ਰਸਤਾ ਹੈ, ਜਿਸ ਰਸਤੇ ਥਾਣੀ ਆਟੋ, ਕਾਰਾਂ ਤੇ ਹੋਰ ਵਹੀਕਲ ਸਿੱਧੇ ਜਾ ਕੇ ਦਰਬਾਰ ਸਾਹਿਬ ਸਰਾਂ ਵਿੱਚ ਜਾਂਦੇ ਹਨ। ਇਸ ਤੋਂ ਇਲਾਵਾ ਸਕੂਟਰਾਂ ਤੇ ਵੀ ਬੜੇ ਲੋਕ ਜਾਂਦੇ ਹਨ, ਪਰੰਤੂ ਜਦੋਂ ਇਹ ਸੁਲਤਾਨ ਵਿੰਡ ਗੇਟ ਤੋਂ ਲੈ ਕੇ ਦਰਬਾਰ ਸਾਹਿਬ ਤੱਕ ਸੜਕ ਜਾਂਦੀ ਹੈ ਤਾਂ ਇਸ ਸੜਕ ਦੇ ਵਿੱਚ ਕਾਰਨਰ ਤੇ ਇੱਕ ਦੋ ਖੰਭੇ ਹਨ ਬਿਜਲੀ ਦੇ, ਜਿਹੜੇ ਸੜਕ ਦੇ ਵਿਚਕਾਰ ਹਨ, ਜਿਸ ਕਰਕੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ ਤੇ ਟ੍ਰੈਫਿਕ ਦੇ ਵਿੱਚ ਇਹ ਵਾਧਾ ਬਣਦੇ ਹਨ ਜਾਂ ਰੋਕ ਬਣਦੇ ਹਨ। ਤੇ ਅਸੀਂ ਇੱਥੋਂ ਦੇ ਵਸਨੀਕਾਂ ਨਾਲ, ਇੱਥੋਂ ਦੇ ਅਸੀਂ ਗਲੀ ਦੇ ਮੁਹੱਲੇ ਦੇ ਇੱਕ ਨਾਮਵਰ ਪ੍ਰਧਾਨ ਬਿੱਲਾ ਆਰੇ ਵਾਲੇ ਨਾਲ ਗੱਲਬਾਤ ਕਰਦੇ ਹਾਂ, ਉਹ ਕੀ ਕਹਿੰਦੇ ਹਨ। ਹਾਂਜੀ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਅਮਰੀਕ ਭਾਜੀ, ਇਹ ਜਿਹੜੀ ਤੁਸੀਂ ਖਬਰ ਚਲੋ ਵਿਖਾ ਰਹੇ, ਬਹੁਤ ਤੁਹਾਡਾ ਧੰਨਵਾਦ ਆ। ਇਹ ਖੰਭੇ ਦੀ ਜਿਹੜੀ ਪਰੇਸ਼ਾਨੀ ਆ ਪਿਛਲੇ ਕਈ ਸਾਲਾਂ ਤੋਂ ਆ, ਔਰ ਇਹਦੇ ਬਾਰੇ ਸੰਬੰਧਿਤ ਅਧਿਕਾਰੀਆਂ ਨੂੰ ਪਿੱਛੇ ਜੇ ਮੈਂ ਚੀਫ ਸਾਹਿਬ ਜਿਹੜੇ ਸਾਡੇ ਇੱਥੇ ਸੁਰਿੰਦਰ ਜੀ ਰਿਟਾਇਰ ਹੋ ਗਏ ਆ, ਉਹਨਾਂ ਨੂੰ ਵੀ ਆਪਾਂ ਆਪਣਾ ਪੂਰੇ ਬਾਜ਼ਾਰ ਨੂੰ ਇੱਕ ਮੰਗ ਪੱਤਰ ਦਿੱਤਾ ਸੀਗਾ, ਪਰ ਉਹ ਜਿਹੜਾ ਮੰਗ ਪੱਤਰ ਆ ਉਹ ਅਸਲ ਹਵਾ ਦੇ ਵਿੱਚ ਹੀ ਰਹਿ ਗਿਆ। ਵੱਡੀ ਗੱਲ ਕੀ ਆ ਵੀ ਇਹ ਜਿਹੜਾ ਖੰਭਾ ਵਾ, ਇਹਦੇ ਉੱਤੇ ਥੋੜ੍ਹੀ ਮਿਹਨਤ ਕਰਨ ਦੀ ਲੋੜ ਆ, ਸਾਰਾ ਕੰਮ ਹੋ ਸਕਦਾ, ਪਰ ਬਿਜਲੀ ਬੋਰਡ ਦੇ ਜਿਹੜੇ ਆਲਾ ਅਧਿਕਾਰੀ ਆ ਉਹ ਇਹਦੇ ਵੱਲ ਧਿਆਨ ਨਹੀਂ ਕਰਦੇ, ਨਾ ਸ਼੍ਰੋਮਣੀ ਕਮੇਟੀ ਦਾ ਇਹਦੇ ਵੱਲ ਕੋਈ ਧਿਆਨ ਆ। ਇੱਥੋਂ ਹਰਿਮੰਦਰ ਸਾਹਿਬ ਨੂੰ ਜਿਹੜਾ ਜਾਣ ਵਾਲੀਆਂ ਗੱਡੀਆਂ, ਜਿਹ 'ਚੋਂ ਸ਼੍ਰੋਮਣੀ ਕਮੇਟੀ ਦੀਆਂ ਆਪਣੀਆਂ ਗੱਡੀਆਂ, ਲੰਗਰ ਹਾਲ ਨੂੰ ਗੱਡੀਆਂ ਜਾਂਦੀਆਂ, ਔਰ ਜਿਹੜੇ ਖਾਸ ਕਰਕੇ ਹੁਣ ਅੰਦਰ ਹੋਟਲ ਬਹੁਤ ਬਣ ਗਏ ਆ, ਟੂਰਿਸਟ ਆਉਂਦਾ ਵਾ, ਜਦੋਂ ਗੱਡੀਆਂ ਫੋਰ ਵੀਲਰ ਹੁੰਦੇ ਇੱਥੇ ਅਕਸਰ ਜਾਮ ਲੱਗਦਾ ਵਾ। ਖੁਦ ਤੁਸੀਂ ਖੰਭਾ ਵੇਖ ਲਓ ਵੀ 5-6 ਫੁੱਟ ਇਹਨੇ ਜਗ੍ਹਾ ਘੇਰੀ ਆ, ਪਰ ਦੁਕਾਨਦਾਰ ਪਰੇਸ਼ਾਨ ਆ, ਨਾ ਤੇ ਕੋਈ ਪ੍ਰਸ਼ਾਸਨ ਸੁਣਦਾ ਵਾ, ਨਾ ਇੱਥੋਂ ਦੇ ਮੌਜੂਦਾ ਐਮਐਲਏ ਆ ਆਪਣੇ ਇੰਦਰਬੀਰ ਸਿੰਘ ਨਿੱਝਰ ਜੀ, ਉਹ ਇਹਦੇ ਵੱਲ ਧਿਆਨ ਕਰਦੇ ਆ। ਐਮਐਲਏ ਸਾਹਿਬ ਨੂੰ ਵੀ ਬੜੀ ਵਾਰ ਇਹ ਗੱਲ ਧਿਆਨ 'ਚ ਲਿਆ ਚੁੱਕੇ ਆ, ਪਰ ਕੋਈ ਸੁਣਵਾਈ ਨਹੀਂ ਹੈਗੀ।
ਜਿੰਨੇ ਵੀ ਆਪਣੇ ਸਾਡੇ ਸ਼ਰਧਾਲੂ ਬਾਹਰੋਂ ਆਉਂਦੇ ਨੇ, ਉਹ ਬੜੇ ਪਰੇਸ਼ਾਨ ਹੁੰਦੇ ਨੇ। ਇੱਥੋਂ ਇਹ ਦਰਬਾਰ ਸਾਹਿਬ ਦਾ ਰਸਤਾ, ਇਹ ਬੜਾ ਮਤਲਬ ਕਿ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹਰ ਸ਼ਰਧਾਲੂ ਨੂੰ। ਤੇ ਇਸ ਕਰਕੇ ਕਈ ਵਾਰੀ ਪੰਜਾਬ ਬਿਜਲੀ ਬੋਰਡ ਨੂੰ, ਐਸਪੀ ਟ੍ਰੈਫਿਕ ਨੂੰ ਦੱਸਿਆ ਗਿਆ ਕਿ ਇਹ ਬਾਜ਼ਾਰ ਦੇ ਜਿਹੜੇ ਖੰਭੇ ਆ, ਇਹ ਉਤਾਰੇ ਜਾਣ ਔਰ ਰਸਤੇ ਥੋੜ੍ਹੇ ਜਿਹੇ ਖੁੱਲ੍ਹੇ ਕੀਤੇ ਜਾਣ।
ਇਸ ਰਸਤੇ ਥਾਣੀ ਸ਼੍ਰੋਮਣੀ ਕਮੇਟੀ ਦੀਆਂ ਗੱਡੀਆਂ ਜਾਂਦੀਆਂ ਹਨ, ਲੰਗਰ ਵਾਲੀਆਂ ਵੀ ਗੱਡੀਆਂ ਜਾਂਦੀਆਂ ਹਨ ਰਸਦਾਂ ਲੈ ਕੇ। ਉਹਨਾਂ ਨੇ ਕਿਹਾ ਕਿ ਅਸੀਂ ਐਮਐਲਏ ਨੂੰ ਵੀ ਤੇ ਬਿਜਲੀ ਬੋਰਡ ਦੇ ਅਧਿਕਾਰੀਆਂ ਨੂੰ ਵੀ ਬੜੀ ਵਾਰ ਕੰਪਲੇਂਟ ਕਰ ਚੁੱਕੇ ਹਾਂ, ਪਰ ਕੋਈ ਮਸਲਾ ਹੱਲ ਨਹੀਂ ਹੋਇਆ। ਇਹਨਾਂ ਨੇ ਡੀਸੀ ਸਾਕਸ਼ੀ ਸਾਹਨੀ ਨੂੰ ਬੇਨਤੀ ਕੀਤੀ ਹੈ ਕਿ ਜਲਦੀ ਤੋਂ ਜਲਦੀ ਸਾਡੇ ਇਸ ਇਲਾਕੇ ਦੀ ਸਾਰ ਲਈ ਜਾਵੇ ਤਾਂ ਜੋ ਇੱਥੋਂ ਟ੍ਰੈਫਿਕ ਦਾ ਮਸਲਾ ਹੱਲ ਹੋ ਸਕੇ। Fastway khabarnama ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।